ppamritsar commissioner ਦੇ ਥਾਣਾ ਸਿਵਲ ਲਾਈਨ ਵਿਖੇ ਸਾਨੂੰ ਕੱਲ 6 ਤਰੀਕ ਨੂੰ ਮੁਖਬਰ ਖਾਸ ਤੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ 3 ਤਰੀਕ ਨੂੰ ਰੇਲਵੇ ਸਟੇਸ਼ਨ ਦੇ ਨਜ਼ਦੀਕ ਜੋ ਰੇਲਵੇ ਲਿੰਕ ਰੋਡ ਪੈਂਦਾ ਵਾ, ਉੱਥੇ ਚਾਹ ਦੀ ਦੁਕਾਨ ਤੇ ਰਾਤ ਦੇ ਵੇਲੇ ਕਰੀਬ 10 ਵਜੇ ਇੱਕ ਬਿਰਧ ਔਰਤ ਬੈਠੀ ਸੀ ਤੇ ਉਹਨੇ ਦੇ ਵਿੱਚ ਇੱਕ ਮੋਟਰਸਾਈਕਲ ਤੇ ਇੱਕ ਨੌਜਵਾਨ ਆਉਂਦਾ ਵਾ, ਜਿਸ ਦੇ ਮਹਿਰੂਨ ਕਲਰ ਦੀ ਟੀ-ਸ਼ਰਟ, ਬਲੂ ਕਲਰ ਦੀ ਲੋਅਰ ਤੇ ਖੱਟੇ ਰੰਗ ਦਾ ਪਰਨਾ ਬੰਨਿਆ ਹੋਇਆ ਸੀ। ਉਸ ਲੇਡੀ ਕੋਲੋਂ ਜੋ ਉਸ ਦੇ ਹੱਥ ਵਿੱਚ ਪਰਸ ਆ, ਉਸ ਨੂੰ ਸਨੈਚ ਕਰਕੇ ਭੱਜ ਜਾਂਦਾ ਵਾ। ਜਿਸ ਤੋਂ ਬਾਅਦ ਸਾਡੇ ਐਸਐਚਓ ਸਿਵਲ ਲਾਈਨਸ, ਉਹਨਾਂ ਵੱਲੋਂ ਤੁਰੰਤ 379 ਬੀ ਦੇ ਤਹਿਤ ਇੱਕ ਐਫਆਈਆਰ ਦਰਜ ਕੀਤੀ ਜਾਂਦੀ ਹੈ ਤੇ ਜੋ ਸਾਡੀਆਂ ਟੀਮਸ ਨੇ ਤੁਰੰਤ ਅਲੱਗ-ਅਲੱਗ ਸਾਧਨਾਂ ਦੇ ਨਾਲ ਇਸ ਮੁਕੱਦਮੇ ਦੀ ਤਫਤੀਸ਼ ਦੇ ਵਿੱਚ ਲੱਗ ਜਾਂਦੀਆਂ। ਮੈਂ ਬੜੀ ਖੁਸ਼ੀ ਨਾਲ ਕਹਿਣਾ ਚਾਹੁੰਦਾ ਕਿ ਸਾਡੀ ਟੀਮ ਨੇ ਬੜੀ ਮਿਹਨਤ ਕਰਕੇ 24 ਘੰਟੇ ਦੇ ਅੰਦਰ ਅੰਦਰ ਜੋ ਇਸ ਮੁਕੱਦਮੇ ਵਿੱਚ ਲੋੜੀਂਦਾ ਦੋਸ਼ੀ ਸੀਗਾ, ਜਿਸ ਦਾ ਨਾਮ ਅੰਮ੍ਰਿਤਪਾਲ ਸਿੰਘ ਪੁੱਤਰ ਸੁਖਦੇਵ ਸਿੰਘ, ਜੋ ਕਿ ਸੁਲਤਾਨਵਿੰਡ ਰੋਡ ਦਾ ਰਹਿਣ ਵਾਲਾ ਵਾ, ਉਸ ਨੂੰ 24 ਘੰਟੇ ਦੇ ਵਿੱਚ ਵਿੱਚ ਆਇਡੈਂਟੀਫਾਈ ਵੀ ਕੀਤਾ ਵਾ ਤੇ ਉਸ ਨੂੰ ਅਰੈਸਟ ਕਰਨ ਵਿੱਚ ਵੀ ਕਾਮਯਾਬ ਹੋਏ ਨੇ। ਹੁਣ ਤੱਕ ਜੋ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਇਹ ਲੇਡੀ ਜੋ ਕਿ ਬਿਹਾਰ ਦੀ ਰਹਿਣ ਵਾਲੀ ਹੈ ਤੇ ਕਟੜਾ ਵਿਖੇ ਘੁੰਮਣ ਲਈ ਜਾ ਰਹੀ ਸੀ। ਸੋ ਰੇਲਵੇ ਸਟੇਸ਼ਨ ਤੇ ਇਹ 14-15 ਜਣੇ ਸਨ ਤੇ ਜਦੋਂ ਇਹ ਲੇਡੀ ਇਕੱਲੀ ਚਾਹ ਵਾਲੀ ਦੁਕਾਨ ਤੇ ਬੈਠੀ ਹੁੰਦੀ ਹੈ ਤਾਂ ਇਸ ਚੀਜ਼ ਦੀ ਵੀਡੀਓ ਵੀ, ਸਾਡੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ ਕਿ ਇੱਕ ਨੌਜਵਾਨ ਖੱਟੇ ਰੰਗ ਦੇ ਪਰਨਾ ਬੰਨਿਆ ਮੋਟਰਸਾਈਕਲ ਤੇ ਆਉਂਦਾ ਵਾ ਤੇ ਪਰਸ ਸਨੈਚ ਕਰਕੇ ਭੱਜ ਜਾਂਦਾ ਵਾ। ਹੁਣ ਤੱਕ ਅਸੀਂ ਇਸ ਕੋਲੋਂ ਜੋ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਆ, ਉਹ ਰਿਕਵਰ ਕਰ ਚੁੱਕੇ ਆ। ਇਸ ਤੋਂ ਇਲਾਵਾ ਇਹ ਜੋ ਉਸ ਦਾ ਬਰਾਊਨ ਕਲਰ ਦਾ ਬੈਗ ਸੀ, ਜੋ ਕਿ ਸਾਡੇ ਸਾਹਮਣੇ ਰੱਖਿਆ ਹੋਇਆ, ਇਹ ਰਿਕਵਰ ਕਰ ਚੁੱਕੇ ਹਾਂ। ਬੈਗ ਦੇ ਵਿੱਚ ਜੋ ਚਾਰਜਰ ਸੀ ਆਈਫੋਨ ਦਾ, ਉਹ ਰਿਕਵਰ ਹੋ ਚੁੱਕਾ ਵਾ। ਇਸ ਤੋਂ ਇਲਾਵਾ ਜੋ ਬੈਗ ਵਿੱਚ 2500 ਰੁਪਇਆ ਸੀਗਾ, ਉਹ ਪੈਸੇ ਵੀ ਰਿਕਵਰ ਹੋ ਚੁੱਕੇ ਨੇ। ਇੱਥੇ ਇਹ ਦੱਸਣਯੋਗ ਹੈ ਕਿ ਜੋ ਦੋਸ਼ੀ ਦੇ ਕੋਲ ਮੋਟਰਸਾਈਕਲ ਸੀ, ਜਿਸ ਦਾ ਅਸਲ ਨੰਬਰ PB02 EJ 5729 C, but ਇਸ ਦੋਸ਼ੀ ਨੇ ਇਸ ਮੋਟਰਸਾਈਕਲ ਨੰਬਰ ਨੂੰ ਟੈਂਪਰ ਕਰਕੇ 5729 ਦੀ ਜਗ੍ਹਾ 1455 ਨੰਬਰ ਹਰੇ ਰੰਗ ਦੀ ਪਲੇਟ ਤੇ ਲਿਖਿਆ ਹੋਇਆ ਸੀ। ਸੋ ਇਸ ਮੁਕੱਦਮੇ ਦੇ ਵਿੱਚ ਇਸ ਦੇ ਖਿਲਾਫ ਇਹ ਜੋ ਟੈਂਪਰਿੰਗ ਕੀਤੀ ਹੈ ਨੰਬਰ ਪਲੇਟ ਦੇ ਨਾਲ, ਸੋ ਆਈਪੀਸੀ ਦੀ ਧਾਰਾ 473 ਦੇ ਤਹਿਤ ਇਸ ਵਿੱਚ ਵਾਧਾ ਜੁਰਮ ਕੀਤਾ ਗਿਆ ਵਾ। ਸੋ ਹੁਣ ਤੱਕ ਇਹਦੇ ਖਿਲਾਫ 479 ਬੀ, 411, 473 ਦੇ ਤਹਿਤ ਮੁਕੱਦਮਾ ਰਜਿਸਟਰ ਹੋਇਆ ਵਾ ਤੇ ਇਸ ਦਾ ਰਿਮਾਂਡ ਲੈ ਕੇ ਅਗਲੇਰੀ ਪੁੱਛਗਿੱਛ ਇਸ ਕੋਲੋਂ ਜਾਰੀ ਹੈ। ਬਿਲਕੁਲ ਜੀ, ਜੋ ਮੁਖਬਰ ਖਾਸ ਦੀ ਇਤਲਾਹ ਮਿਲੀ ਸੀ, ਉਸ ਦੇ ਤਹਿਤ ਜੋ ਲੇਡੀ ਆ, ਉਸ ਦਾ ਐਡਰੈਸ ਹੁਣ ਤੱਕ ਅਸੀਂ ਕਢਵਾ ਲਿਆ ਵਾ। ਬਹੁਤ ਹੀ ਜਲਦੀ ਉਸ ਲੇਡੀ ਨਾਲ ਅਸੀਂ ਕੰਟੈਕਟ ਕਰਾਂਗੇ। ਉਸ ਲੇਡੀ ਨੂੰ ਇਸ ਮੁਕੱਦਮੇ ਦੇ ਵਿੱਚ ਸ਼ਾਮਲ ਤਫਤੀਸ਼ ਕਰਕੇ ਉਸ ਦੇ ਬਿਆਨ ਵੀ ਲਿਖੇ ਜਾਣਗੇ ਤੇ ਨਾਲ ਦੀ ਨਾਲ ਉਸ ਨੂੰ ਗਾਈਡ ਕਰਕੇ ਕੋਰਟ ਦੇ ਰਾਹੀਂ ਉਸ ਦਾ ਪਰਸ, ਜੋ ਉਸ ਦੇ ਪੈਸੇ ਨੇ ਤੇ ਕੀਮਤੀ ਚਾਰਜਰ, ਉਹ ਉਸ ਨੂੰ ਵਾਪਸ ਦਵਾਇਆ ਜਾਊਗਾ।